ਸਤਿ ਸ਼੍ਰੀ ਅਕਾਲ ਜੀ, ਆਪਾਂ ਖੜੇ ਹਾਂ ਮਾਲਵਾ ਲਿਖਾਰੀ ਸਭਾ ਸੰਗਰੂਰ ਦੇ ਲੇਖਕ ਭਵਨ ਦੇ ਬਾਹਰ, ਜਿੱਥੇ ਅੱਜ ਫੰਕਸ਼ਨ ਚੱਲ ਰਿਹਾ ਹੈ। ਸ਼੍ਰੀ ਮਲਕੀਤ ਸਿੰਘ ਮੀਤ ਸਕਰੋਦੀ ਜੋ ਲਿਖਾਰੀ ਨੇ, ਗੀਤਕਾਰ ਨੇ, ਉਹਨਾਂ ਦੀ ਧਰਮ ਪਤਨੀ ਜਸਵਿੰਦਰ ਕੌਰ ਜੀ ਗਰੇਵਾਲ ਜੀ ਦੇ ਯਾਦਗਾਰੀ ਸਮਾਗਮ ਚੱਲ ਰਿਹਾ ਹੈ, ਸਨਮਾਨ ਸਮਾਰੋਹ ਚੱਲ ਰਿਹਾ ਹੈ, ਜਿੱਥੇ ਉਹਨਾਂ ਦੀ ਬੇਟੀ ਤੇ ਹੋਰ ਪਰਿਵਾਰ ਦੇ ਮੈਂਬਰ ਵੀ ਸ਼ਿ- ਅਹ ਸ਼ਿਰਕਤ ਕਰ ਰਹੇ ਨੇ। ਆਪਾਂ ਚੱਲਦੇ ਹਾਂ ਮਾਲਵਾ ਲਿਖਾਰੀ ਸਭਾ ਦੇ ਲੇਖਕ ਭਵਨ ਦੇ ਅੰਦਰ ਤੇ ਵੇਖਦੇ ਹਾਂ ਅੰਦਰ ਦੀਆਂ ਗਤੀਵਿਧੀਆਂ।
ਭਾਵ ਬੜਾ ਸੀ ਉਹਦੇ ਕੋਲੇ ਗੱਲ ਨੂੰ ਤੋਲਣ ਦਾ, ਸਭ ਨੂੰ ਮੌਕਾ ਮਿਲਿਆ ਮੂੰਹ ਆਈਆਂ ਬੋਲਣ ਦਾ। ਸਭ ਨਾਲ ਰੱਖਿਆ ਉਹਨੇ ਬਣਾ ਕੇ, ਘਰ ਚੋਂ ਗਈ ਨਹੀਂ ਕੁਝ ਗੁਆ ਕੇ। ਨਹੀਂ ਰਸਾਇਆ ਤੰਗ ਕੀਤਾ ਤੰਗੀ ਵਿੱਚ ਸ਼ਰੀਕਾਂ ਨੂੰ, ਕਿਵੇਂ ਭੁਲਾਵਾਂ ਮੈਂ ਸਾਥਣ ਦੀਆਂ ਤਾਰੀਫ਼ਾਂ ਨੂੰ।
ਵਾਹ ਬਈ ਵਾਹ!
ਲੋਕੋ, ਕਿਵੇਂ ਭੁਲਾਵਾਂ। ਸਿਮਰਨ ਕਰਦੀ ਕਰਦੀ ਅੱਖਾਂ ਮੂਹਰੇ ਤੁਰ ਗਈ। ਸਿਮਰਨ ਕਰਦੀ ਕਰਦੀ ਅੱਖਾਂ ਮੂਹਰੇ ਤੁਰ ਗਈ ਉਹ, ਇਹ ਦੁਨੀਆ ਤੋਂ ਪੈਂਡਾ ਛੁਡਾ ਕੇ ਜਾ ਵਿਰਾਜੀ ਸੁਰਗੀ ਉਹ। ਸਿਮਰਨ ਕਰਦੀ ਕਰਦੀ ਅੱਖਾਂ ਮੂਹਰੇ ਤੁਰ ਗਈ ਉਹ, ਇਹ ਦੁਨੀਆ ਤੋਂ ਪੈਂਡਾ ਛੁਡਾ ਕੇ ਜਾ ਵਿਰਾਜੀ ਸੁਰਗੀ ਉਹ। ਸੁਹਜਪਣੇ 'ਚ ਘਰ ਬਣਾਇਆ, ਕਦੇ ਨਾ ਉਹਨੇ ਖਰਚ ਵਧਾਇਆ। ਸੁਘੜ ਸਿਆਣੀ ਸਮਾਂ ਬਿਤਾਇਆ, ਘਰ ਦੀਆਂ ਦੇਖ ਬਰੀਕਾਂ ਨੂੰ, ਮੈਂ ਕਿਵੇਂ ਭੁਲਾਵਾਂ ਸਾਥਣ ਦੀਆਂ ਤਾਰੀਫ਼ਾਂ।
ਵੀਰ ਜੀ, ਨਾਲ ਹੋ ਜਾਓ ਥੋੜਾ। ਹਾਂ ਸਰ। ਥੋੜਾ ਨਾਲ ਹੋ ਜਾਓ। ਹਾਂਜੀ ਵੀਰ ਜੀ, ਓਕੇ।
ਸਰਦਾਰ ਨਿਹਾਲ ਸਿੰਘ ਜੀ ਦਾ ਸਨਮਾਨ। ਪੰਜਾਬੀ ਪੰਜਾਬੀ ਲੇਖਕ ਸਭਾ ਸੇਖੋਂ ਦੇ ਪ੍ਰਧਾਨ ਪਵਨ ਹਰਚੰਦਪੁਰ ਜੀ ਦਾ ਸਨਮਾਨ ਕਰਨਗੇ ਹੁਣ। ਆਓ ਜੀ ਪ੍ਰਧਾਨ ਜੀ, ਵਿਚਾਲੇ ਹੋ ਜਿਓ।
ਵੀਰ ਜੀ, ਇੱਧਰ ਧਿਆਨ ਦਿਓ ਜੀ, ਸਾਹਮਣੇ ਦੇਖਿਓ। ਠੀਕ ਹੈ ਜੀ।
ਹੁਣ ਪੰਜਾਬੀ ਲੇਖਕ ਸਭਾ ਸੇਖੋਂ ਦੇ ਪ੍ਰਧਾਨ ਪਵਨ ਹਰਚੰਦਪੁਰੀ ਜੀ ਦਾ ਸਨਮਾਨ ਡਾਕਟਰ ਭਗਵੰਤ ਸਿੰਘ ਜੀ ਕਰ ਰਹੇ ਨੇ। ਕੇਂਦਰੀ।
ਇੱਕ ਮਿੰਟ ਜੀ। ਠੀਕ ਹੈ।
ਲਿਖਾਰੀ ਸਭਾ ਸੰਗਰੂਰ, ਉਹਨਾਂ ਦੇ ਧੰਨਵਾਦ ਕਰਦੀ ਹਾਂ ਕਿ ਮੇਰੇ ਮਾਤਾ ਦਾ ਜਿਹੜਾ ਯਾਦਗਾਰੀ ਸਮਾਗਮ ਹੈ, ਮੈਂ ਥੋੜੀ ਜ਼ਿਆਦਾ ਇਮੋਸ਼ਨਲ ਹੋ ਜਾਂਦੀ ਹਾਂ। ਤੁਸੀਂ ਸਾਰਿਆਂ ਨੇ ਇੱਥੇ ਆ ਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ, ਸਾਡੇ ਉਹਨਾਂ ਦੇ ਇਹਨਾਂ ਦਿਨਾਂ ਨੂੰ, ਕਿਉਂਕਿ ਉਹਨਾਂ ਦਾ ਬਰਥਡੇ ਹੈ, ਇਸ ਨੂੰ ਯਾਦਗਾਰ ਬਣਾਤਾ। ਔਰ ਜਿਹੜੇ ਰਿਸ਼ਤੇਦਾਰ ਆਏ ਨੇ, ਕਿਉਂਕਿ ਯਾਦਗਾਰੀ ਸਮਾਗਮ ਆਪਾਂ ਭੋਗ ਵਗੈਰਾ ਤੇ ਤਾਂ ਆ ਜਾਂਦੇ ਆ, ਰਿਸ਼ਤੇਦਾਰ ਮਿਲਦੇ ਰਹਿੰਦੇ ਆ ਨਾ, ਪਰ ਇਹ ਕੁਝ ਵੱਖਰਾ ਪ੍ਰੋਗਰਾਮ ਸੀਗਾ ਕਵੀ ਦਰਬਾਰ। ਅਹ ਜਿਹੜੇ ਜੁੜੇ ਹੁੰਦੇ ਆ ਉਹਨਾਂ ਨੂੰ ਇਸ ਚੀਜ਼ ਦੀ ਅਹਿਮੀਅਤ ਹੁੰਦੀ ਹੈਗੀ, ਪਤਾ ਹੁੰਦਾ ਹੈ ਵੀ ਕੀ ਹੈ। ਤਾਂ ਤੁਸੀਂ ਸਾਰੇ ਆਏ, ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਨੂੰ ਫੇਰ ਖੁਸ਼ੀ ਹੋਈ। ਅਹ ਪਾਪਾ ਨੂੰ ਸ਼ਾਇਦ ਮੇਰੀ ਗੱਲ ਬੁਰੀ ਲੱਗੇ, ਮੇਰੀਆਂ ਭਰਜਾਈਆਂ, ਮੇਰੇ ਮਦਰ ਦੇ ਪੇਕੇ, ਉਹ ਰਿਸ਼ਤੇਦਾਰ ਆਏ ਆ ਇੱਥੇ। ਕਿਸੇ ਨੇ ਪਟਵਾਰੀ ਅੰਕਲ ਗਾ ਕੇ ਗਏ ਨੇ ਵੀ ਹਾਂ ਵਾਕਈ ਮੇਰੇ ਫਾਦਰ ਉੱਜੜ ਉੱਜੜ ਕੇ ਬਸੇ ਹੈ। ਉਹਦੇ ਵਿੱਚ ਸਭ ਤੋਂ ਜ਼ਿਆਦਾ ਜੋ ਯੋਗਦਾਨ ਸੀ, ਜੋ ਅੱਜ ਚਾਹੇ ਉਹ ਮਿੱਠੂ ਬ੍ਰਦਰਸ ਕਹਿ ਕੇ ਗਏ ਨੇ ਕਿ ਕਿਉਂਕਿ ਅਸੀਂ ਪੁਰਾਣੇ ਜਾਣਦੇ ਹਾਂ ਇੱਕ ਦੂਜੇ ਨੂੰ, ਜਾਂ ਜੋ ਵੀ ਲਿਖਿਆ ਉਹ ਸੱਚਾਈਆਂ ਨੇ। ਮੇਰੇ ਮਦਰ ਨੇ, ਪਾਪਾ ਕਿਉਂਕਿ ਪੁਲਿਸ ਦੇ ਵਿੱਚ ਸੀ, ਉਹਨਾਂ ਨੇ ਸਾਨੂੰ ਕੱਲਿਆਂ ਨੂੰ ਪਾਲਿਆ ਪੰਦਰਾਂ ਦਿਨ, ਇੱਕ ਮਹੀਨਾ ਕਈ ਵਾਰ, ਕਿਉਂਕਿ ਮੈਂ ਟੀਚਿੰਗ ਜੌਬ ਦੇ ਵਿੱਚ ਆ। ਮੈਂ ਪੀਪੀਐਸਸੀ ਦਾ ਪੇਪਰ ਕਲੀਅਰ ਕਰਕੇ ਹੈਡ ਮਿਸਟਰਸ ਬਣੀ ਆ ਔਰ ਬਲਾਕ ਨੋਡਲ ਆਫੀਸਰ ਵੀ ਆ ਬਲਾਕ ਬਰਨਾਲਾ ਦੀ। ਤਾਂ ਅਸੀਂ ਕਈ ਵਾਰ ਅਕਸਰ ਗੱਲਾਂ ਕਰਦੇ ਹੁੰਦੇ ਆ, ਜਿਵੇਂ ਅਹ, ਸ਼ਾਇਦ ਮਿੱਠੂ ਬ੍ਰਦਰ ਕਹਿ ਕੇ ਗਏ ਸੀ ਵੀ ਅੱਖਾਂ ਦੀ ਘੂਰ, ਉਹ ਸੀ ਸਾਡੇ ਮਦਰ ਦੀ ਅੱਖਾਂ ਦੀ ਘੂਰ। ਮੇਰਾ ਬ੍ਰਦਰ ਵਕੀਲ ਹੈ, ਮੇਰੇ ਤੋਂ ਵੱਡਾ ਕੱਦ ਉਹਦਾ, ਹੈ ਛੋਟਾ ਤਿੰਨ ਸਾਲ। ਮੇਰਾ ਛੋਟਾ ਬ੍ਰਦਰ ਸੀਨੀਅਰ ਅਸਿਸਟੈਂਟ ਹੈ। ਅਸੀਂ ਸਾਰੇ ਵੈਲ ਸੈਟਲਡ ਹਾਂ ਅੱਜ ਆਪਣੀ ਲਾਈਫ ਦੇ ਵਿੱਚ। ਤਾਂ ਉਹ ਮੇਰੇ ਮਦਰ ਦੇ ਸੰਸਕਾਰ ਹੈ। ਮੇਰੀਆਂ ਦੋਨੋਂ ਭਰਜਾਈਆਂ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੀ ਫੈਮਿਲੀ ਨਹੀਂ ਮਿਲੂਗੀ ਕਿ ਭਰਜਾਈਆਂ ਮਦਰ ਦੀ ਡੈਥ ਤੋਂ ਬਾਅਦ ਨਨਦ ਨਾਲ ਮਿਲ ਕੇ ਰਹੇ। ਫੈਮਿਲੀ ਗੱਲ ਆ ਗਈ, ਤੁਸੀਂ ਕਹੋਗੇ ਕਿਹੀ ਜਿਹੀ ਗੱਲ ਕਰ ਰਹੀ ਹੈ, ਥੋੜਾ ਜਿਹਾ ਮਾਹੌਲ ਮਦਰ ਦੀ ਨੇਚਰ ਦੀ ਗੱਲ ਕਰਦੀ ਹਾਂ, ਉਹਨਾਂ ਦੇ ਸੰਸਕਾਰਾਂ ਦੀ ਗੱਲ ਕਰਦੀ ਹਾਂ ਕਿ ਅਸੀਂ ਜੁੜੇ ਹੋਏ ਹਾਂ। ਭਤੀਜਾ ਉਹਨਾਂ ਦੀ ਵੀ, ਅਹ, ਉਸਦੀ ਵੀ ਵਕਾਲਤ ਪੂਰੀ ਹੋ ਗਈ, ਉਹ ਵੀ ਵਕੀਲ ਬਣ ਗਿਆ। ਤਾਂ ਇਹ ਮੇਰੇ ਮਦਰ ਦੇ ਸੰਸਕਾਰ ਹੈ ਜੋ ਅਸੀਂ ਅੱਜ ਜੁੜੇ ਹੋਏ ਹਾਂ। ਜੋ ਰਿਸ਼ਤੇਦਾਰ ਅੱਜ ਵੀ ਉਹਨਾਂ ਦੀ ਡੈਥ ਤੋਂ ਦਸ ਸਾਲ ਬਾਅਦ ਇੱਥੇ ਆਏ ਨੇ, ਉਹਨਾਂ ਨੂੰ ਪਤਾ ਹੈ ਕਿ ਉਹ ਰਿਸ਼ਤਿਆਂ ਦੀ ਅਹਿਮੀਅਤ ਸਮਝਦੇ ਸੀ। ਅੱਜ ਵੀ ਮੇਰੀਆਂ ਭਰਜਾਈਆਂ ਦੇ ਪੇਕੇ ਆ ਕੇ ਗਏ ਆ ਜਾਂ ਮੇਰੇ ਮਦਰ ਦੇ ਪੇਕੇ ਆ, ਉਹਨਾਂ ਨੂੰ ਪਤਾ ਹੈ ਵੀ ਹਾਂ ਰਿਸ਼ਤੇ ਕਿਵੇਂ ਉਹਨਾਂ ਨੇ ਸੰਭਾਲ ਕੇ ਰੱਖੇ ਆ।
ਖੁਸ਼ੀ ਵੀ ਹੁੰਦੀ ਹੈ, ਜਿਹੜੇ ਆਏ ਆ ਰਿਸ਼ਤੇਦਾਰ ਉਹਨਾਂ ਦਾ ਧੰਨਵਾਦ, ਕਿਉਂਕਿ ਜਦੋਂ ਤੁਸੀਂ ਸੁੱਖ ਦੇ ਵਿੱਚ ਸਾਰੇ ਖੜੇ ਆ, ਕਿਸੇ ਦੇ ਦੁੱਖ ਦੇ ਵਿੱਚ ਸ਼ਰੀਕ ਹੋ ਰਹੇ ਹੋ, ਤਾਂ ਇੱਕ ਅਹ, ਵੱਖਰਾ ਸਾਰਿਆਂ ਲਈ ਗ੍ਰੈਟੀਟਿਊਡ ਮਨ ਦੇ ਵਿੱਚ ਆਉਂਦਾ ਹੈਗਾ ਵੀ ਤੁਸੀਂ ਸਾਡੇ ਸੱਜਣ।